ਫਾਇਰ ਬ੍ਰਿਗੇਡ ਦੀਆਂ ਕਿੰਨੀਆਂ ਕੁ ਗੱਡੀਆਂ ਅੱਜ ਤੱਕ ਆ ਚੁੱਕੀਆਂ ਜੀ?
ਪਤਾ ਨਹੀਂ, ਗਿਣੀਆਂ ਨਹੀਂ, ਆਹੀ ਆ ਦੋ ਤਿੰਨ ਲੇਟ ਆਈਆਂ। ਜੇ ਪਹਿਲਾਂ ਆ ਜਾਂਦੀ ਤਾਂ ਬਚ ਜਾਂਦਾ। ਜੇ ਸ਼ਹਿਰ ਮਾ ਫਾਇਰ ਬ੍ਰਿਗੇਡ ਹੁੰਦਾ ਤਾਂ ਨੁਕਸਾਨ ਹੋਣ ਤੋਂ ਬਚ ਜਾਂਦਾ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਅਸੀਂ ਇਸ ਵਕਤ ਖੜੇ ਹਾਂ ਕੁਰਾਲੀ ਦੇ ਮੇਨ ਬਾਜ਼ਾਰ ਦੇ ਵਿੱਚ। ਮੈਂ ਕੈਮਰਾਮੈਨ ਨੂੰ ਕਹੂੰਗਾ ਪਹਿਲਾਂ ਤਸਵੀਰਾਂ ਜ਼ਰੂਰ ਦਿਖਾਉਣ ਕੁਰਾਲੀ ਦੇ ਮੇਨ ਬਾਜ਼ਾਰ ਦੀਆਂ, ਜਿੱਥੇ ਕਿ ਇੱਕ ਨਾਮੀ ਦੁਕਾਨ ਜੋ ਕਿ ਕੱਪੜੇ ਦੀ ਦੁਕਾਨ ਸੀ AK COLLECTION, ਤੇ ਕਾਫੀ ਵੱਡਾ ਸਟਾਕ ਉਹਨਾਂ ਦੇ ਕੋਲ ਕੱਪੜਿਆਂ ਦਾ ਹੁੰਦਾ ਸੀ ਤੇ ਉੱਥੇ ਅੱਜ ਸਵੇਰੇ ਤਕਰੀਬਨ 6 ਵਜੇ ਦੇ ਕਰੀਬ ਭਿਆਨਕ ਅੱਗ ਲੱਗ ਗਈ। ਤਿੰਨ ਮੰਜ਼ਿਲਾ ਬਿਲਡਿੰਗ ਜਿਸ ਦੇ ਵਿੱਚ ਜਲ ਕੇ ਖਾਕ ਹੋ ਗਈ। ਫਾਇਰ ਬ੍ਰਿਗੇਡ ਦੀਆਂ ਤਕਰੀਬਨ 6 ਗੱਡੀਆਂ ਹਜੇ ਤੱਕ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਵੀ ਕਰ ਰਹੀਆਂ ਅਤੇ ਅੱਗ ਦਾ ਜੋ ਲਗਾਤਾਰ ਫੈਲਦੀ ਹੋਈ ਜਾ ਰਹੀ ਹੈ, ਕਿਉਂਕਿ ਦੁਕਾਨ ਕੱਪੜੇ ਦੀ ਹੈ। ਹਾਲਾਂਕਿ ਦੁਕਾਨ ਦੇ ਜਿਹੜੇ ਮਾਲਕ ਹੈ ਉਹਦੇ ਵੱਲੋਂ ਪ੍ਰਸ਼ਾਸਨ ਤੇ ਇਲਜ਼ਾਮ ਵੀ ਲਗਾਏ ਗਏ ਨੇ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਪ੍ਰਸ਼ਾਸਨ ਤੋਂ ਕੋਈ ਉਮੀਦ ਨਹੀਂ, ਕਿਉਂਕਿ ਜਦੋਂ 6 ਵਜੇ ਦੇ ਕਰੀਬ ਅੱਗ ਲੱਗੀ ਸੀ ਤਾਂ 6 ਵਜੇ ਤੋਂ ਫੋਨ ਕਰਨ ਤੋਂ ਬਾਅਦ ਜਿਹੜੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਉਹ 7:30 ਵਜੇ ਦੇ ਕਰੀਬ ਉਹਨਾਂ ਦੀ ਦੁਕਾਨ ਤੇ ਜੋ ਅੱਗ ਲੱਗੀ ਹੋਈ ਸੀ ਕਾਬੂ ਪਾਉਣ ਲਈ ਪੁੱਜੀਆਂ ਨੇ। ਗੱਲਬਾਤ ਕਰਦੇ ਹਾਂ ਦੁਕਾਨ ਦੇ ਮਾਲਿਕ ਰਜੇਸ਼ ਦੇ ਨਾਲ ਤੇ ਪਹਿਲਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਤਸਵੀਰਾਂ ਉੱਪਰ ਜ਼ਰੂਰ ਦਿਖਾਉਣ, ਜਿੱਥੇ ਕਿ ਅੱਗ ਹੋਰ ਕਾਫੀ ਤੇਜ਼ ਹੋ ਚੁੱਕੀ ਹੈ ਤੇ ਅੱਗ ਜਿਵੇਂ ਜਿਵੇਂ ਅੱਗ ਦੇ ਉੱਪਰ ਪਾਣੀ ਪਾਇਆ ਜਾ ਰਿਹਾ ਤੇ ਅੱਗ ਨਾਲ ਦੀ ਨਾਲ ਹੋਰ ਵੀ ਜ਼ਿਆਦਾ ਵੱਧ ਰਹੀ ਹੈ, ਕਿਉਂਕਿ ਕੱਪੜੇ ਦੀ ਦੁਕਾਨ ਹੋਣ ਕਰਕੇ ਫਾਇਰ ਬ੍ਰਿਗੇਡ ਦੀ ਗੱਡੀਆਂ ਨੂੰ ਵੀ ਥੋੜ੍ਹੀ ਔਕੜ ਆ ਰਹੀ ਹੈ, ਕਿਉਂਕਿ ਬਾਜ਼ਾਰ ਕਾਫੀ ਤੰਗ ਹੈ। ਪਰ ਜਦੋਂ ਦੁਕਾਨਦਾਰ ਨਾਲ ਗੱਲ ਕਰੀ ਤਾਂ ਉਹ ਜ਼ਰੂਰ ਉਹਨਾਂ ਨੇ ਰੋਸ਼ ਦਿਖਾਇਆ ਹੈ। ਉਹਨਾਂ ਨੇ ਕਿਹਾ ਹੈ ਵੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਲੇਟ ਪਹੁੰਚੀਆਂ, ਜੇਕਰ ਕੁਰਾਲੀ ਦੇ ਵਿੱਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੁੰਦੀਆਂ ਤਾਂ ਇੰਨਾ ਨੁਕਸਾਨ ਨਹੀਂ ਹੋਣਾ ਸੀ। ਗੱਲਬਾਤ ਕਰਦੇ ਹਾਂ ਦੁਕਾਨਦਾਰ ਰਜੇਸ਼ ਦੇ ਨਾਲ ਤੇ ਜਾਣਦੇ ਹਾਂ ਆਖਰ ਕੀ ਹੈ ਮਾਮਲਾ ਤੇ ਗੱਲਬਾਤ ਕਰਦੇ ਹਾਂ ਨਗਰ ਕੌਂਸਲ ਦੇ ਮੁਲਾਜ਼ਮਾਂ ਦੇ ਨਾਲ, ਜੋ ਕਿ ਸਵੇਰ ਤੋਂ ਹੀ ਇਸ ਦੁਕਾਨ ਤੇ ਅੱਗ ਬੁਝਾਉਣ ਦੀ ਕੋਸ਼ਿਸ਼ ਵੀ ਕਰ ਰਹੇ ਨੇ।
AK COLLECTION ਦੇ ਨਾਮ ਤੇ ਦੁਕਾਨ।
ਕਿੰਨੇ ਕੁ ਵਜੇ ਪਤਾ ਲੱਗਿਆ ਅੱਗ ਲੱਗਣ ਦਾ ਜੀ?
5:45, 6 ਵਜੇ ਦੇ ਕਰੀਬ ਫੋਨ ਪਹੁੰਚਿਆ ਮੇਰੇ ਕੋਲ।
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ ਇਹ?
ਨੁਕਸਾਨ ਤਾਂ ਹੁਣ ਤੁਹਾਡੇ ਸਾਹਮਣੇ ਹੀ ਆ ਇਹ।
ਅੰਦਾਜ਼ਾ ਕਿੰਨਾ ਕੁ ਨੁਕਸਾਨ ਹੋਣਾ ਜੀ ਦੁਕਾਨ? ਬ੍ਰਿਗੇਡ ਦੀਆਂ ਕਿੰਨੀਆਂ ਕੁ ਗੱਡੀਆਂ ਅੱਜ ਤੱਕ ਆ ਚੁੱਕੀਆਂ ਜੀ?
ਪਤਾ ਨਹੀਂ, ਗਿਣੀਆਂ ਨਹੀਂ, ਆਹੀ ਆ ਦੋ ਤਿੰਨ ਲੇਟ ਆਈਆਂ। ਜੇ ਪਹਿਲਾਂ ਆ ਜਾਂਦੀ ਤਾਂ ਬਚ ਜਾਂਦਾ। ਜੇ ਸ਼ਹਿਰ ਮਾ ਫਾਇਰ ਬ੍ਰਿਗੇਡ ਹੁੰਦਾ ਤਾਂ ਨੁਕਸਾਨ ਹੋਣ ਤੋਂ ਬਚ ਜਾਂਦਾ।
ਕਿੰਨੀ ਕੁ ਲੇਟ ਆਈ ਹੈ ਜੀ ਅੱਗ ਲੱਗਣ ਤੋਂ ਬਾਅਦ ਫੋਨ?
ਘੰਟਾ, ਘੰਟਾ, ਸਵਾ ਘੰਟਾ ਬਾਅਦ। ਫੋਨ ਹੀ ਨਹੀਂ ਚੱਕਦਾ ਪਹਿਲਾਂ ਤਾਂ, ਫੋਨ ਹੀ ਨਹੀਂ ਮਿਲਦਾ ਉਹਨਾਂ ਦਾ।
ਮਿਲਦਾ ਨਹੀਂ ਤਾਂ ਜੀ ਫੋਨ?
ਫੋਨ ਨਹੀਂ ਮਿਲਿਆ, ਬਹੁਤ ਲੋਕਾਂ ਨੇ ਮਿਲਾਇਆ ਨਾ ਉਹ ਮਿਲੇ ਨਾ ਪੁਲਿਸ ਵਾਲੇ ਮਿਲਾਏ। ਸਦਰ ਥਾਣੇ ਮਾ ਗਏ, ਉਹ ਕਹਿੰਦੇ ਸਾਡਾ ਕੰਮ ਨਹੀਂ ਹੈ, ਸਿਟੀ ਵਾਲੇ ਆਉਂਗੇ।
ਚਲੋ,
ਬੱਚੇ ਗਏ ਆ।
ਕਿਸੇ ਨੇ ਸਹਿਯੋਗ ਨਹੀਂ ਕਰਿਆ ਜਦੋਂ ਅੱਗ ਲੱਗੀ ਜਲਦੀ ਉਸ ਵਕਤ?
ਉਹ ਤਾਂ ਫਾਇਰ ਬ੍ਰਿਗੇਡ ਨਹੀਂ ਕਰਨਾ ਸੀ, ਸ਼ਟਰ ਮੈਂ ਚੱਕਣ ਨਹੀਂ ਦਿੱਤਾ, ਮੂਹਰੇ ਰੇਤਾ ਲਾਤਾ ਵੀ ਹਵਾ ਨਾ ਅੰਦਰ ਜਾਵੇ।
ਹਾਂਜੀ।
ਉਹਦੇ ਨਾਲ ਕੰਟਰੋਲ ਰਿਹਾ।
ਅਪੀਲ ਕੀ ਕਰਦੇ ਹੋ ਸਰ ਪ੍ਰਸ਼ਾਸਨ ਨੂੰ?
ਕਿਆ ਕਹਿੰਦੇ?
ਜਿਸ ਤਰ੍ਹਾਂ ਲੋਕਲ ਹੁੰਦੀ ਫਾਇਰ ਬ੍ਰਿਗੇਡ ਤਾਂ ਸ਼ਾਇਦ
ਹਾਂ, ਤਾਂ ਬਹੁਤ ਜਲਦੀ ਬਚਾਅ ਹੋ ਜਾਣਾ, ਤਾਂ ਨੁਕਸਾਨ ਨਹੀਂ ਸੀ ਹੋਣਾ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ?
ਮੈਂ ਪ੍ਰਸ਼ਾਸਨ ਨੂੰ ਕਾਹਦੀ ਅਪੀਲ ਕਰਨੀ, ਪ੍ਰਸ਼ਾਸਨ ਦਾ ਅੰਨ੍ਹਾ ਹੈ, ਕਿਹੜਾ ਕਹਣਾ ਸੁਣਦਾ ਕੁਛ, ਬੋਲਾ ਹੈ, ਇਹ ਨਹੀਂ ਸੁਣਦਾ।
ਆਵਾ ਤੇ ਅੱਗ ਬਾਰੇ ਕਿਵੇਂ ਪਤਾ ਲੱਗਿਆ?
ਅੱਗ ਜੀ, ਮੈਨੂੰ ਤਾਂ 6 ਵਜੇ ਫੋਨ ਆਇਆ, ਮੇਰੇ ਚਾਚਾ ਜੀ ਦੀ ਸ਼ੋਪ ਹੈ, ਉਹ ਕਹਿੰਦੇ ਵੀ ਅੱਗ ਲੱਗ ਗਈ। ਤੇ ਹੁਣ ਜਿਹੜੀ ਪਹਿਲਾਂ ਫਾਇਰ ਬ੍ਰਿਗੇਡ ਦੀ ਗੱਡੀ ਆਈ, ਉਹਦੀ ਗੰਨ ਹੀ ਨਹੀਂ ਚੱਲੀ ਦੋਹੇ, ਨਹੀਂ ਅੱਗ ਤੇ ਕਾਬੂ ਹੋ ਸਕਦਾ ਸੀਗਾ ਜੀ।
ਕਿੰਨੇ ਕੁ ਸਮੇਂ ਬਾਅਦ ਫਾਇਰ ਬ੍ਰਿਗੇਡ ਆ ਗਈ ਸੀ?
ਬਹੁਤ ਟਾਈਮ ਬਾਅਦ ਆਈ ਜੀ, ਫੋਨ ਹੀ ਨਹੀਂ ਚੱਕੇ ਇਹਨਾਂ ਨੇ ਸਾਡੇ।
ਮੇਨ ਡਿਮਾਂਡ ਕੀ ਆ ਵੀ ਸ਼ਹਿਰ ਦੇ ਵਿੱਚ ਜੇਕਰ ਫਾਇਰ ਬ੍ਰਿਗੇਡ ਹੁੰਦੀ ਤਾਂ ਸ਼ਹਿਰ
ਸ਼ਹਿਰ ਦੇ ਵਿੱਚ ਆਪਣਾ ਹੀ ਕੋਈ ਐਦਾਂ ਸੈਂਟਰ ਹੋਵੇ, ਹੁਣ ਜਿਵੇਂ ਇਹ ਖੈੜ ਤੋਂ ਆਈ ਹੈ ਜੀ, ਖਰੜ ਤੋਂ, ਤੇ ਆਪਣੇ ਕੁਰਾਲੀ ਵਿੱਚ ਹੀ ਕੋਈ ਐਦਾਂ ਦੀ ਸਹੂਲੀਅਤ ਹੋਣੀ ਚਾਹੀਦੀ। ਤੇ ਪਹਿਲਾਂ ਅਸੀਂ ਨੇ ਪ੍ਰਾਈਵੇਟ ਟੈਂਕਰ ਵੀ ਬੁਲਾਏ ਤੇ ਉਹਨਾਂ ਨਾਲ ਵੀ ਗੱਲ ਨਹੀਂ ਬਣੀ, ਫਿਰ ਫਾਇਰ ਬ੍ਰਿਗੇਡ ਬਹੁਤ ਜ਼ਿਆਦਾ ਲੇਟ ਆਈ ਜੀ।
ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ 6 ਵਜੇ ਦੇ ਨਜ਼ਦੀਕ ਅੱਗ ਲੱਗੀ, 7, 7:30 ਵਜੇ ਦੇ ਨੇੜੇ ਮੰਨਿਆ ਜਾ ਸਕਦਾ ਵੀ ਆਈ ਹੋਵੇ।
ਬਿਲਕੁਲ ਬਿਲਕੁਲ, ਅੱਗ ਉਹੀ ਅਸੀਂ ਇਹਨਾਂ ਨੂੰ ਪੰਜ, ਮਤਲਬ 5:30 ਵਜੇ ਅੱਗ ਤਾਂ ਹੀ ਪਹਿਲਾਂ ਲੱਗ ਗਈ ਸੀਗੀ। ਅਸੀਂ ਇਹਨਾਂ ਨੂੰ 5:30 6 ਵਜੇ ਤੇ ਫੋਨ ਕਰ ਰਹੇ ਸੀਗੇ, ਫੋਨ ਨਹੀਂ ਚੱਕ ਰਹੇ ਸੀਗੇ, ਜਿਹੜੇ ਨੰਬਰ ਸੀਗੇ ਉਹ ਆਫ ਆ ਰਹੇ ਸੀ। ਤੇ ਫਿਰ ਜਦ ਇਹ ਆਏ, ਜਿਹੜੀ ਇਹਨਾਂ ਦੀ ਪਹਿਲੀ ਗੱਡੀ ਸੀਗੀ ਉਹਦੀ ਉਹ ਨਹੀਂ ਚੱਲੀ, ਗੰਨਾ ਨਹੀਂ ਚੱਲੀ ਜੀ।
ਪ੍ਰਸ਼ਾਸਨ ਦੀ ਟੀਮ ਕਿੰਨੇ ਵਜੇ ਪਹੁੰਚੀ ਹੈ ਜੀ?
ਪ੍ਰਸ਼ਾਸਨ ਦੀ ਕੋਈ ਟੀਮ ਨਹੀਂ ਆਈ ਜੀ ਉਰੇ। ਉਰੇ ਸਿਰਫ ਇੱਕ ਪੁਲਿਸ ਵਾਲਾ ਆਇਆ ਜੀ ਉਰੇ, ਹੋਰ ਕੋਈ।
ਨਗਰ ਕੌਂਸਲ ਦੇ ਅਧਿਕਾਰੀ ਵੀ ਪਹੁੰਚੇ ਹੋਏ ਨੇ ਤੇ ਉਹ ਵੀ ਵਿੱਚ ਲੱਗੇ ਹੋਏ ਨੇ।
ਬਹੁਤ ਲੇਟ ਆਏ ਆ ਜੀ ਸਾਰੇ, ਹੁਣੇ ਅੱਧੇ ਘੰਟੇ ਪਹਿਲਾਂ ਆਏ ਹੋਣੇ, ਪਰ ਜਦ ਨਹੀਂ ਆਏ ਜਦ ਅਸੀਂ ਨੇ ਫੋਨ ਕੀਤੇ, ਸਾਰੇ ਨੰਬਰ ਬੰਦ ਸੀਗੇ। ਸਾਨੂੰ ਮਤਲਬ ਕੋਈ ਸਹੂਲੀਅਤ, ਕੋਈ ਉਹ ਪ੍ਰਸ਼ਾਸਨ ਤੇ ਕੋਈ ਮਦਦ ਨਹੀਂ ਮਿਲੀ ਜੀ।
ਅਪੀਲ ਕੀ ਕਰਦੇ ਸਰ?
ਅਪੀਲ ਇਹੀ ਕਰਦੇ, ਦੇਖੋ ਜੀ ਹੁਣ ਇੰਨਾ ਨੁਕਸਾਨ ਹੋ ਗਿਆ, ਕਿਸੇ ਦੇ ਵੀ ਇਹੋ ਜਿਹੀ ਕੋਈ ਘਟਨਾ ਹੁੰਦੀ ਹੈ ਤੇ ਮਤਲਬ ਤੇ ਕੁਰਾਲੀ ਵਿੱਚ ਹੀ ਕੋਈ ਇਹੋ ਜਿਹੀ ਸਹੂਲੀਅਤ ਹੋਣੀ ਚਾਹੀਦੀ ਹੈ ਜੀ। ਵੀ ਇਹੀ ਅਪੀਲ ਕਰੂੰਗੇ ਵੀ ਆਪਣਾ ਲੋਕਲ ਹੋਣਾ ਚਾਹੀਦਾ ਜੀ ਫਾਇਰ ਬ੍ਰਿਗੇਡ।
ਮੇਰਾ ਨਾਮ ਸ਼ੇਰ ਸਿੰਘ ਹੈ ਜੀ।
ਤੁਸੀਂ ਨਗਰ ਕੌਂਸਲ ਦੇ ਮੁਲਾਜ਼ਮ ਹੋ, ਕਦੋਂ ਪਤਾ ਲੱਗਿਆ ਤੁਹਾਨੂੰ ਅੱਗ ਲੱਗੀ ਹੈ?
ਸਾਨੂੰ 6 ਵਜੇ ਪਤਾ ਲੱਗਿਆ ਸੁਬਾਹ ਜੀ।
ਫਿਰ ਕੀ ਕਾਰਵਾਈ ਸ਼ੁਰੂ ਕੀਤੀ ਗਈ ਨਗਰ ਕੌਂਸਲ ਨੇ?
ਜਦ ਅਸੀਂ ਫਾਇਰ ਵਾਲਿਆਂ ਨੂੰ ਫੋਨ ਕਰਕੇ ਜੀ ਫਾਇਰ ਦੀਆਂ ਗੱਡੀਆਂ ਮੰਗਵਾ ਕੇ ਅੱਗ ਬੁਝਾਉਣ ਦਾ ਕੰਮ ਸ਼ੁਰੂ ਕਰ ਦਿੱਤਾ।
ਫਾਇਰ ਦੀ ਗੱਡੀਆਂ ਕਿਤੇ ਜੇ ਕੁਰਾਲੀ ਹੁੰਦੀਆਂ ਤਾਂ ਅੱਗ ਨੂੰ ਜਲਦੀ ਕਾਬੂ ਪਾਇਆ ਜਾ ਸਕਦਾ ਤਾਂ ਫਾਇਰ ਦੀ ਗੱਡੀਆਂ ਖਰੜ ਤੋਂ ਆਈਆਂ ਤੇ ਜਦ ਤੱਕ ਤਾਂ ਦੁਕਾਨ ਜਲ ਕੇ ਰਾਖ ਹੋ ਗਈ। ਲੱਗਦਾ ਨਹੀਂ ਵੀ ਕੁਰਾਲੀ ਸ਼ਹਿਰ 'ਚ ਵੀ ਫਾਇਰ ਬ੍ਰਿਗੇਡ ਚਾਹੀਦੀ ਹੈ ਜੀ?
ਕੁਰਾਲੀ 'ਚ ਚਾਹੀਦੀ ਹੈ ਜੀ ਵੈਸੇ ਤਾਂ।
ਕਿੰਨੀਆਂ ਗੱਡੀਆਂ ਹੁਣ ਤੱਕ ਆ ਚੁੱਕੀਆਂ ਜੀ?
ਗੱਡੀਆਂ ਜੀ 6 ਆ ਚੁੱਕੀਆਂ ਪਾਣੀ ਦੀਆਂ ਜੀ, ਬਾਕੀ ਭਰਨ ਗਈਆਂ ਵੀ ਆ ਨਾਲ ਦੇ।
ਕਿੰਨਾ ਕੁ ਕੰਟਰੋਲ ਹੁਣ ਤੱਕ ਹੋ ਚੁੱਕਿਆ ਜੀ?
ਅੱਗ ਦਾ ਕੰਟਰੋਲ ਸਮਝ ਲਓ ਵੀ 80% ਹੋ ਗਿਆ ਜੀ।
ਨੁਕਸਾਨ ਕਿੰਨਾ ਕੁ ਲੱਗਦਾ ਜੀ?
ਨੁਕਸਾਨ ਕਿੰਨਾ?
ਨੁਕਸਾਨ ਦਾ ਹੁਣ ਦੇਖੋ ਬਾਅਦ ਚ ਅਜੇ ਕੁਝ ਨਹੀਂ ਕਹਿ ਸਕਦੇ।
ਇਹ ਦੋ ਹੀ ਫਲੋਰ ਆ ਜਾਂ ਇਸ ਤੋਂ ਬਿਨਾਂ ਵੀ ਹੈ ਜੀ?
ਇਹ ਦੂਜੇ ਉਹੀ ਹੈ, ਡਬਲ ਸਟੋਰੀ ਹੈ ਜੀ।
ਬੇਸਮੈਂਟ ਵੀ ਹੈ ਕੋਈ ਜੀ?
ਬੇਸਮੈਂਟ ਦਾ ਨਹੀਂ ਜੀ, ਗਰਾਊਂਡ ਫਲੋਰ ਤੇ ਦੋ ਉੱਪਰ।
ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਿਆ ਵੀ ਅੱਗ ਲੱਗੀ ਹੈ ਤੇ ਤੁਸੀਂ ਕਿੰਨੇ ਕੁ ਵਜੇ ਪਹੁੰਚੇ ਹੋ?
ਅਸੀਂ 6 ਵਜੇ ਪਹੁੰਚ ਗਏ ਤੇ ਜੀ ਉਰੇ।
ਜੀ।
ਹਾਂਜੀ ਹਾਂ।
ਕਿੰਨੀ ਕੁ ਜ਼ਿਆਦਾ ਅੱਗ ਲੱਗੀ ਹੋਈ ਸੀ?
ਅੱਗ ਬਹੁਤ ਲੱਗੀ ਹੋਈ ਹੈ, ਹਾਲੇ ਵੀ ਅੱਗ ਬਹੁਤ ਜ਼ਿਆਦਾ ਹੈ।
ਜੀ।
ਹਾਂ, ਹਾਲੇ ਵੀ ਅੱਗ ਬਹੁਤ ਜ਼ਿਆਦਾ ਹੈ।
ਤੇ ਲਗਾਤਾਰ ਸਰ ਇਸ ਤਰ੍ਹਾਂ ਦੇ ਇੰਸੀਡੈਂਟ ਹੁੰਦੇ ਨੇ, ਲੇਕਿਨ ਸ਼ਹਿਰ ਵਾਸੀਆਂ ਦੀ ਮੰਗ ਵੀ ਆ, ਸ਼ਹਿਰ ਦੇ ਵਿੱਚ ਕੋਈ ਵੀ ਅਜੇ ਤੱਕ ਫਾਇਰ ਬ੍ਰਿਗੇਡ
ਫਿਰ ਫਾਇਰ ਬ੍ਰਿਗੇਡ ਸ਼ਹਿਰ 'ਚ ਕੋਈ ਨਹੀਂ, ਖਰੜ ਤੋਂ ਆਈ ਹੈ ਤਿੰਨ ਫਾਇਰ ਬ੍ਰਿਗੇਡਾਂ। ਹਾਂਜੀ।
ਜੀ, ਕੀ ਲੱਗਦਾ ਨਹੀਂ ਸੀ ਜੇਕਰ ਨਜ਼ਦੀਕ ਹੁੰਦੀ ਤਾਂ ਇਸ ਦੇ ਉੱਤੇ ਜਲਦੀ ਕਾਬੂ ਕੀਤਾ ਜਾ ਸਕਦਾ ਸੀ?
ਹਾਂ, ਉਹ ਤਾਂ ਹੈ ਹੀ ਉਹ ਐਡ। ਹਾਂਜੀ।
ਜੀ, ਹੁਣ ਕੀ ਅਪੀਲ ਕੀ ਕਰਦੇ ਸਰ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਇੱਕ ਕੁਰਾਲੀ 'ਚ ਵੀ ਫਾਇਰ ਬ੍ਰਿਗੇਡ ਹੋਣੀ ਚਾਹੀਦੀ ਜ਼ਰੂਰੀ।
ਜ਼ਰੂਰੀ ਹੈ ਜੀ।
ਹਾਂਜੀ ਹਾਂ।
ਕੋਈ ਬੰਦਾ।
ਮਨੀਸ਼ ਜੀ, ਤੁਹਾਡੀ ਵੀ ਦੁਕਾਨ ਬਿਲਕੁਲ ਨਜ਼ਦੀਕ ਆ, ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਿਆ ਇਸ ਦਾ?
ਸਾਨੂੰ ਤਾਂ ਜੀ ਫੋਨ ਆਇਆ ਸਵੇਰੇ 6:15 ਵਜੇ, ਪਤਾ ਲੱਗਿਆ ਸੀ ਵੀ ਬਾਜ਼ਾਰ ਵਿੱਚ ਇੱਕ COLLECTION ਦੀ ਦੁਕਾਨ ਨੂੰ ਅੱਗ ਲੱਗ ਗਈ ਹੈ। ਜਦ ਫਾਇਰ ਬ੍ਰਿਗੇਡ ਦੀ ਗੱਡੀਆਂ, ਨਗਰ ਕੌਂਸਲ ਦੀ ਪੂਰੀ ਟੀਮ ਮੌਜੂਦ ਸੀ, ਸਾਰੇ ਬਾਜ਼ਾਰ ਵਾਲੇ, ਸਾਰੇ ਸ਼ਹਿਰ ਵਾਸੀਆਂ ਨੇ ਪੂਰੀ ਮਸ਼ੱਕਤ ਕਰ ਰਹੇ ਸੀ। ਅਸੀਂ ਆਏ ਹਾਂ ਸਵੇਰੇ 6:15 ਵਜੇ ਤੇ ਪੰਜ ਛੇ ਗੱਡੀਆਂ ਪਾਣੀ ਦੀਆਂ ਲੱਗ ਚੁੱਕੀਆਂ ਹੈ, ਲੇਕਿਨ ਹਾਲੇ ਤੱਕ ਵੀ ਆਪਣਾ ਅੱਗ ਤੇ ਕਿਸੇ ਤਰ੍ਹਾਂ ਦਾ ਹਾਲੇ ਨਹੀਂ ਕਾਬੂ ਨਹੀਂ ਪਾਇਆ ਜਾ ਰਿਹਾ। ਅੱਗ ਬਹੁਤ ਜ਼ਿਆਦਾ ਹੈਗੀ ਹੈ।
ਕਿਤੇ ਬੇਸਮੈਂਟ 'ਚ ਲੱਗੀ ਹੈ, ਕਾਹਦੇ ਵਿੱਚ ਲੱਗੀ?
ਬੇਸਮੈਂਟ 'ਚ ਵੀ ਹੈਗੀ, ਫਸਟ ਫਲੋਰ ਤੇ ਵੀ ਹੈਗੀ ਹੈ, ਗਰਾਊਂਡ ਫਲੋਰ ਤੇ ਵੀ ਹੈਗੀ ਹੈ ਜੀ, ਸੈਕੰਡ ਫਲੋਰ ਤੇ ਵੀ ਹੈਗੀ ਹੈ।
ਜੀ ਇਹ?
ਇਹ ਸ਼ੋਰੂਮ ਕੱਪੜੇ ਦਾ ਹੈ ਜੀ, AK COLLECTION ਕੱਪੜੇ ਦਾ ਬਹੁਤ ਬੜਾ ਸ਼ੋਰੂਮ ਹੈ।
ਜੀ, ਤੇ ਜਿਹੜੀਆਂ ਆਈਆਂ ਜੀ ਤੁਹਾਡੀਆਂ ਗੱਡੀਆਂ ਆਈਆਂ ਨੇ, ਇਹ ਕਿੱਥੋਂ ਆਈਆਂ ਨੇ, ਲੋਕਲ ਹੈ?
ਇਹ ਖਰੜ ਤੋਂ ਆਈਆਂ ਜੀ, ਕੋਈ ਮੋਹਾਲੀ ਤੋਂ ਆਈਆਂ ਜੀ, ਪੰਜ ਛੇ ਗੱਡੀਆਂ ਆਈਆਂ। ਇਹ ਪੰਜ ਛੇ ਗੱਡੀਆਂ ਨੇ ਬਹੁਤ ਵਧੀਆ ਕੰਮ ਕਰ ਰਹੀਆਂ ਹੈ, ਲੇਕਿਨ ਹਾਲੇ ਤੱਕ ਅੱਗ 'ਤੇ ਕਾਬੂ ਨਹੀਂ ਪਾਇਆ ਜਾ ਰਿਹਾ ਪਰ।